ਦਲ ਖਾਲਸਾ ਮੁਖੀ ਭਾਈ ਗਜਿੰਦਰ ਸਿੰਘ ਬੀਤੇ ਦਿਨੀ ਪਾਕਿਸਤਾਨ ਦੇ ਵਿੱਚ ਅਕਾਲ ਚਲਾਣਾ ਕਰਕੇ ਪਾਕਿਸਤਾਨ ਦੇ ਵਿੱਚ ਇੱਕ ਹਸਪਤਾਲ ਦੇ ਅੰਦਰ ਅਕਾਲ ਚਲਾਣਾ ਕਰ ਜਾਂਦੇ ਨੇ। ਦਿਲ ਦਾ ਦੌਰਾ ਪੈਣ ਦੀ ਗੱਲ ਸਾਹਮਣੇ ਆਉਂਦੀ ਹੈ ਔਰ ਆਖਿਰਕਾਰ ਇੱਕ ਐਰਾ ਸਮਾਪਤ ਹੁੰਦਾ। ਐਰਾ ਕਿਸ ਤਰ੍ਹਾਂ ਸਮਾਪਤ ਹੋਇਆ, ਇਹਦੇ ਪਿੱਛੇ ਵੀ ਇੱਕ ਬੜੀ ਵੱਡੀ ਕਹਾਣੀ ਹੈ। ਭਾਈ ਗਜਿੰਦਰ ਸਿੰਘ ਦਲ ਖਾਲਸਾ ਦੇ ਮੁਖੀ ਸਿਰਫ ਨਹੀਂ, ਪਰ ਉਸ ਧੜੇ ਦੇ ਵਿੱਚ ਸ਼ਾਮਿਲ ਸਨ, ਉਸ ਧੜੇ ਦੇ ਸੰਚਾਲਕ ਸਨ ਜਿਸ ਧੜੇ ਨੇ ਇੰਡੀਅਨ ਏਅਰਲਾਈਨਸ ਦਾ ਜਹਾਜ਼ ਉੱਨੀ ਸੌ ਇਕਿਆਸੀ ਦੇ ਵਿੱਚ ਹਾਈਜੈਕ ਕੀਤਾ ਸੀ। ਇਸ ਧੜੇ ਨੇ ਉੱਨੀ ਸੌ ਇਕਿਆਸੀ ਦੇ ਵਿੱਚ ਇੰਡੀਅਨ ਏਅਰਲਾਈਨਸ ਦਾ ਜਹਾਜ਼ ਹਾਈਜੈਕ ਤਾਂ ਕੀਤਾ, ਪਰ ਇਸ ਜਹਾਜ਼ ਨੂੰ ਪਾਕਿਸਤਾਨ ਉਤਾਰ ਦਿੱਤਾ। ਪਾਕਿਸਤਾਨ ਉਤਾਰਨ ਤੋਂ ਬਾਅਦ ਇਸ ਜਹਾਜ਼ ਦੇ ਅੰਦਰ ਬੈਠੇ ਲੋਕ ਇੰਨੀਆਂ ਸਿਫਤਾਂ ਕਰਦੇ ਸੀ ਇਹਨਾਂ ਲੋਕਾਂ ਦੀਆਂ, ਇਹਨਾਂ ਇਸ ਧੜੇ ਦੀ, ਭਾਈ ਗਜਿੰਦਰ ਸਿੰਘ ਉਹਨਾਂ ਦੇ ਸਾਥੀਆਂ ਦੀ ਸਿਫਤਾਂ ਕਰਦੇ ਸੀ ਕਿ ਇਹਨਾਂ ਨੇ ਏਅਰਲਾਈਨਸ ਦੇ ਸਟਾਫ ਤੋਂ ਜ਼ਿਆਦਾ ਸੇਵਾ ਸਾਡੀ ਕੀਤੀ ਹੈ। ਲੋਕ ਜਹਾਜ਼ ਤੋਂ ਉਤਰ ਕੇ ਜਦੋਂ ਸੋ ਕਾਲਡ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਤਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਇੱਥੋਂ ਤੱਕ ਗੱਲਾਂ ਕੀਤੀਆਂ ਕਿ ਜਿਹੜੀਆਂ ਸੁਵਿਧਾਵਾਂ ਸਾਨੂੰ ਏਅਰ ਹੋਸਟਸ ਜਾਂ ਸਟੂਅਰਟਸ ਨਹੀਂ ਦੇ ਸਕੇ, ਉਹ ਸੁਵਿਧਾਵਾਂ ਇਸ ਧੜੇ ਨੇ ਸਾਨੂੰ ਦਿੱਤੀਆਂ ਜਦੋਂ ਇਹਨਾਂ ਨੇ ਪਲੇਨ ਹਾਈਜੈਕ ਕੀਤਾ ਸੀ। ਹੈਰਾਨੀ ਦੀ ਗੱਲ ਹੈ, ਉਸ ਵੇਲੇ ਵੀ ਇਹੋ ਜਿਹੀ ਸਥਿਤੀ ਵਿੱਚ ਵੀ ਲੋਕਾਂ ਦਾ ਪਿਆਰ ਖੱਟਿਆ ਇਹਨਾਂ ਲੋਕਾਂ ਨੇ, ਇਹਨਾਂ ਸਿੰਘਾਂ ਨੇ। ਔਰ ਕਿਸ ਵਾਸਤੇ? ਉਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਗ੍ਰਿਫਤਾਰ ਸਨ ਔਰ ਉਹਨਾਂ ਨੂੰ ਬਚਾਉਣ ਖਾਤਰ ਇਹ ਜਹਾਜ਼ ਹਾਈਜੈਕ ਕੀਤਾ ਗਿਆ ਸੀ। ਉਸ ਧੜੇ ਦੇ ਸੰਚਾਲਕ ਜਿਹੜੇ ਭਾਈ ਗਜਿੰਦਰ ਸਿੰਘ ਜਿਹੜੇ ਨੇ, ਉਹ ਅਕਾਲ ਚਲਾਣਾ ਕਰ ਜਾਂਦੇ ਨੇ ਔਰ ਉਹਨਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਹੁਣ ਇੱਕ ਵੀਡੀਓ ਸਰਕੂਲੇਟ ਹੋ ਰਹੀ ਹੈ, ਇੱਕ ਆਖਰੀ ਬਿਆਨ ਭਾਈ ਗਜਿੰਦਰ ਸਿੰਘ ਦਾ। ਦਲ ਖਾਲਸਾ ਮੁਖੀ ਭਾਈ ਗਜਿੰਦਰ ਸਿੰਘ ਆਖਰੀ ਵਾਰ ਲੋਕਾਂ ਦੇ ਰੂਬਰੂ ਹੋਏ ਇੱਕ ਵੀਡੀਓ ਮੈਸੇਜ ਜ਼ਰੀਏ। ਉਹ ਵੀਡੀਓ ਮੈਸੇਜ ਹੁਣ ਵਾਇਰਲ ਹੋ ਰਿਹਾ, ਲਗਾਤਾਰ ਸਾਹਮਣੇ ਆ ਰਿਹਾ ਕਿ ਭਾਈ ਗਜਿੰਦਰ ਸਿੰਘ ਆਪਣੇ ਅੰਤਿਮ ਸਮੇਂ ਤੋਂ ਪਹਿਲਾਂ ਲੋਕਾਂ ਨੂੰ ਕੀ ਸੁਨੇਹਾ ਦੇ ਕੇ ਗਏ ਨੇ, ਕਿਹੜੀਆਂ ਗੱਲਾਂ ਲੋਕਾਂ ਦੇ ਨਾਲ ਕੀਤੀਆਂ, ਕਿਹੜੀਆਂ ਗੱਲਾਂ ਕੌਮ ਦੇ ਨਾਲ ਕੀਤੀਆਂ, ਪੰਥ ਦੇ ਨਾਲ ਕੀਤੀਆਂ, ਭਾਈ ਗਜਿੰਦਰ ਸਿੰਘ ਕੀ ਕਹਿਣਾ ਚਾਹੁੰਦੇ ਸੀ। ਉਹ ਵੀਡੀਓ ਹੁਣ ਬਾਹਰ ਆਈ ਹੈ। ਆਖਰੀ ਵੀਡੀਓ ਭਾਈ ਗਜਿੰਦਰ ਸਿੰਘ ਦੀ, ਕੀ ਬੋਲੇ ਨੇ, ਆਓ ਸੁਣਦੇ ਹਾਂ।
ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਾ ਵਤਨੀ ਦੀ ਇਹ ਜ਼ਿੰਦਗੀ ਤੇ ਜਿਸ ਹਾਲਾਤ ਵਿੱਚ ਜੀਣਾ ਪੈ ਰਿਹਾ ਹੈ, ਉਸ ਬਾਰੇ ਦੋਸਤਾਂ ਮਿੱਤਰਾਂ ਦੇ ਮਸ਼ਵਰੇ ਹਮੇਸ਼ਾ ਮਿਲਦੇ ਰਹਿੰਦੇ ਹਨ। ਗੱਲ ਮੈਂ ਕੇਵਲ ਅੱਜ ਦੀ ਨਹੀਂ ਕਰ ਰਿਹਾ, ਬੀਤੇ ਲੰਮੇ ਸਮੇਂ ਤੋਂ ਚੱਲ ਰਹੀ ਗੱਲ ਹੈ। ਬਹੁਤ ਸਾਰੇ ਦੋਸਤਾਂ ਨੇ ਮਸ਼ਵਰਾ ਦਿੱਤਾ, ਵਾਪਸ ਆ ਜਾਓ। ਕੋਈ ਦੋਸਤ ਵਾਪਸੀ ਲਈ ਆਫਰਾਂ ਵੀ ਲੈ ਕੇ ਆਏ। ਕੋਈ ਦੋਸਤ ਪਹਿਲਾਂ ਚਿੱਠੀਆਂ ਤੇ ਫਿਰ ਸੋਸ਼ਲ ਮੀਡੀਆ ਰਾਹੀਂ ਮਸ਼ਵਰਿਆਂ ਨਾਲ ਨਿਵਾਜਦੇ ਰਹੇ ਤੇ ਰਹਿੰਦੇ ਹਨ। ਇਹਨਾਂ ਸਭ ਦੋਸਤਾਂ ਦੇ ਨਾਮ ਕੁਝ ਸਮਾਂ ਪਹਿਲਾਂ ਇੱਕ ਕਵਿਤਾ ਲਿਖੀ ਸੀ। ਅੱਜ ਸੋਚਿਆ ਉਹ ਕਵਿਤਾ ਆਪ ਨਾਲ ਆਪਣੀ ਜ਼ਬਾਨ ਵਿੱਚ ਸਾਂਝੀ ਕਰਾਂ। ਕਵਿਤਾ ਹੈ, ਮੈਂ ਪੌਣ ਆਜ਼ਾਦ ਹਾਂ।
ਹਾਲੇ ਤਾਂ ਕਿਸ਼ਤੀ ਸਮੁੰਦਰ ਵਿੱਚ ਹੀ ਹੈ, ਅੱਗੇ ਕੀ ਵਾਪਰਨਾ ਹੈ ਪਤਾ ਨਹੀਂ, ਪਰ ਅੱਜ ਦੀ ਗੱਲ ਇਹੀ ਹੈ ਕਿ ਕੌਮ ਦੀ ਆਜ਼ਾਦੀ ਲਈ ਲੜਦੇ ਹੋਏ ਵਿਚਾਰਾਂ ਪੱਖੋਂ ਮੈਂ ਆਜ਼ਾਦ ਪੌਣ ਵਾਂਗ ਹੀ ਜੀਵਿਆ ਹਾਂ ਤੇ ਅਰਦਾਸ ਬੇਨਤੀ ਵੀ ਇਹੀ ਹੈ ਕਿ ਰੱਬ ਸੱਚਾ ਇੰਜ ਹੀ ਕਿਸ਼ਤੀ ਕਿਨਾਰੇ ਲਗਾ ਦੇਵੇ। ਚਲੋ ਕਵਿਤਾ ਹਾਜ਼ਰ ਕਰਦਾ ਹਾਂ। ਮੈਂ ਪੌਣ ਆਜ਼ਾਦ ਹਾਂ। ਮੇਰੇ ਮਿੱਤਰੋ, ਸਾਥੀਓ, ਕਦਰਦਾਨੋ, ਮੇਰੇ ਪਿਆਰਿਓ, ਮੇਰਿਓ ਮਿਹਰਬਾਨੋ। ਮੇਰੇ ਮਿੱਤਰੋ, ਸਾਥੀਓ, ਕਦਰਦਾਨੋ, ਮੇਰੇ ਪਿਆਰਿਓ, ਮੇਰਿਓ ਮਿਹਰਬਾਨੋ, ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਮੈਂ ਪੌਣ ਆਜ਼ਾਦ ਹਾਂ, ਕੈਦ ਨਾ ਕਰੋ, ਮੇਰੀ ਰੁਮਕ ਤੇ ਵਾਧੂ ਭਾਰ ਨਾ ਧਰੋ। ਮੈਂ ਪੌਣ ਆਜ਼ਾਦ ਹਾਂ, ਕੈਦ ਨਾ ਕਰੋ, ਮੇਰੀ ਰੁਮਕ ਤੇ ਵਾਧੂ ਭਾਰ ਨਾ ਧਰੋ। ਮੈਂ ਸਭ ਦਾ ਹਾਂ, ਸਭ ਮੇਰੇ ਨੇ, ਮੇਰੇ ਪਿਆਰ ਦੇ ਵੱਡੇ ਘੇਰੇ ਨੇ। ਮੈਂ ਸਭ ਦਾ ਹਾਂ, ਸਭ ਮੇਰੇ ਨੇ, ਮੇਰੇ ਪਿਆਰ ਦੇ ਵੱਡੇ ਘੇਰੇ ਨੇ। ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ, ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ। ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ, ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ। ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ, ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ, ਪਰ ਵੱਖ ਨਹੀਂ ਮੇਰਾ ਰਾਹ ਮਿੱਤਰੋ। ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ, ਪਰ ਵੱਖ ਨਹੀਂ ਮੇਰਾ ਰਾਹ ਮਿੱਤਰੋ। ਮੈਂ ਸਿਰ ਝੁਕਾ ਕੇ ਜੀਵਿਆ ਨਹੀਂ, ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ। ਮੈਂ ਸਿਰ ਝੁਕਾ ਕੇ ਜੀਵਿਆ ਨਹੀਂ, ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ, ਇਸੇ ਲਈ ਵਾਪਸ ਆਣਾ ਨਹੀਂ। ਮੈਂ ਸਿਰ ਝੁਕਾ ਕੇ ਜੀਵਿਆ ਨਹੀਂ, ਸਿਰ ਝੁਕਿਆ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ, ਇਸੇ ਲਈ ਵਾਪਸ ਆਣਾ ਨਹੀਂ, ਇਸੇ ਲਈ ਵਾਪਸ ਆਣਾ ਨਹੀਂ। ਇੱਥੇ ਹੀ ਮਰਨ ਦੀ ਚਾਹ ਮਿੱਤਰੋ, ਇਸੇ ਲਈ ਵਾਪਸ ਆਣਾ ਨਹੀਂ, ਇੱਥੇ ਹੀ ਮਰਨ ਦੀ ਚਾਹ ਮਿੱਤਰੋ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਛੀ ਲੈਣ ਦਿਓ। ਮੇਰਾ ਕੱਦ ਮੇਰਾ ਮੁਕਾਮ ਸਭ, ਮੇਰਾ ਕੱਦ ਮੇਰਾ ਮੁਕਾਮ ਸਭ, ਪਿਆਰ ਵਿੱਚ ਸਤਿਕਾਰ ਵਿੱਚ, ਕੀ ਗਿਣਤੀਆਂ ਕੀ ਮਿਣਤੀਆਂ, ਨਾ ਜਿੱਤ ਵਿੱਚ ਨਾ ਹਾਰ ਵਿੱਚ। ਮੇਰਾ ਕੱਦ ਮੇਰਾ ਮੁਕਾਮ ਸਭ, ਪਿਆਰ ਵਿੱਚ ਸਤਿਕਾਰ ਵਿੱਚ, ਕੀ ਗਿਣਤੀਆਂ ਕੀ ਮਿਣਤੀਆਂ, ਨਾ ਜਿੱਤ ਵਿੱਚ ਨਾ ਹਾਰ ਵਿੱਚ। ਮੈਨੂੰ ਕਹਿਣ ਦਿਓ, ਮੈਨੂੰ ਕਹਿਣ ਦਿਓ, ਮੈਨੂੰ ਆਪਣੇ ਰੰਗ ਵਿੱਚ ਰਹਿਣ ਦਿਓ। ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਦਿਲ ਆਈ ਮੈਨੂੰ ਕਹਿਣ ਦਿਓ। ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਦਿਲ ਆਈ ਮੈਨੂੰ ਕਹਿਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ।
ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਮੈਂ ਕੀ ਲੈਣਾ ਬੁਰਿਆਈ ਤੋਂ। ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਕੀ ਲੈਣਾ ਮੈਂ ਬੁਰਿਆਈ ਤੋਂ। ਉਹ ਆਪਣੀ ਥਾਂ, ਮੈਂ ਆਪਣੀ ਥਾਂ, ਮੈਨੂੰ ਰੋਕੋ ਨਾ ਮਨਾਈ ਤੋਂ। ਉਹ ਆਪਣੀ ਥਾਂ, ਮੈਂ ਆਪਣੀ ਥਾਂ, ਮੈਨੂੰ ਰੋਕੋ ਨਾ ਮਨਾਈ ਤੋਂ। ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ, ਕੁਝ ਰਿਸ਼ਤੇ ਮੇਰੇ ਵਿਚਾਰ ਦੇ ਨੇ। ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ, ਕੁਝ ਰਿਸ਼ਤੇ ਮੇਰੇ ਵਿਚਾਰ ਦੇ ਨੇ। ਰਿਸ਼ਤੇ ਮੈਂ ਨਿਭਾ ਕੇ ਜਾਣਾ ਹੈ, ਰਿਸ਼ਤੇ ਮੈਂ ਨਿਭਾ ਕੇ ਜਾਣਾ ਹੈ, ਬਾਕੀ ਸਭ ਇੱਥੇ ਛੱਡ ਜਾਣਾ ਹੈ, ਬਾਕੀ ਸਭ ਇੱਥੇ ਛੱਡ ਜਾਣਾ ਹੈ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਅੱਜ ਨਹੀਂ ਤਾਂ ਕੱਲ੍ਹ ਮੇਰੀ ਵਾਰੀ ਹੈ। ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਅੱਜ ਨਹੀਂ ਤਾਂ ਕੱਲ੍ਹ ਮੇਰੀ ਵਾਰੀ ਹੈ। ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ। ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਪਰ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਇਸੇ ਲਈ ਦਿੱਲੀ ਨੂੰ ਰੜਕਦਾ ਹਾਂ। ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਇਸੇ ਲਈ ਦਿੱਲੀ ਨੂੰ ਰੜਕਦਾ ਹਾਂ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਵੀ ਦੇ ਕੇ ਜਾਣੀ ਹੈ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਇਸੇ ਲਈ ਦਿੱਲੀ ਨੂੰ ਰੜਕਦਾ ਹਾਂ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਸੋ ਦੋਸਤੋ, ਕਵਿਤਾ ਖਤਮ ਹੁੰਦੀ ਹੈ, ਕੋਈ ਹੋਰ ਬਹੁਤੀ ਗੱਲ ਵੀ ਕਰਨ ਵਾਲੀ ਨਹੀਂ। ਸਾਡੀ ਕੌਮ ਹਲੇ ਇਲੈਕਸ਼ਨਾਂ ਦੇ ਰਾਮ ਰੋਲੇ ਵਿੱਚੋਂ ਬਾਹਰ ਚੰਗੀ ਤਰ੍ਹਾਂ ਨਿਕਲੀ ਵੀ ਨਹੀਂ। ਗੱਲਾਂ ਕਰਨ ਵਾਲੀਆਂ ਬਹੁਤੀਆਂ ਨਹੀਂ। ਇੱਕ ਗੱਲ ਕਰਾਂਗਾ ਤਾਂ ਕਿਸੇ ਨੂੰ ਚੰਗੀ ਲੱਗੇਗੀ, ਦੂਜੀ ਕਰਾਂਗਾ ਤਾਂ ਕਿਸੇ ਦੂਜੇ ਨੂੰ ਚੰਗੀ ਮਾੜੀ ਲੱਗੇਗੀ। ਸੋ ਨਾ ਮੇਰਾ ਇਸ ਚੋਣਾਂ ਦੇ ਰਾਮ ਰੋਲੇ 'ਚ ਕਦੇ ਵਿਸ਼ਵਾਸ ਰਿਹਾ, ਨਾ ਹੈ। ਸੋ ਜਿਨ੍ਹਾਂ ਦਾ ਹੈ, ਉਹਨਾਂ ਨੂੰ ਆਪਣੇ ਢੰਗ ਨਾਲ ਗੱਲ ਕਰ ਲੈਣ ਦਿੰਦੇ ਆ। ਤੇ ਮੇਰੀ ਆਪਣੀ ਗੱਲ ਹੈ, ਮੇਰੀ ਆਪਣੀ ਜ਼ਿੰਦਗੀ ਹੈ, ਆਪਣੇ ਵਿਚਾਰ ਨੇ। ਪਰ ਇਹ ਕਿ ਜੋ ਵੀ ਹੈ, ਗਜਿੰਦਰ ਸਿੰਘ ਆਪ ਦਾ ਹੈ, ਕੌਮ ਦਾ ਹੈ, ਪੰਥ ਦਾ ਹੈ ਤੇ ਆਜ਼ਾਦੀ ਲਈ, ਕੌਮ ਦੀ ਆਜ਼ਾਦੀ ਲਈ ਉਸ ਦੀ ਨਾ ਕੋਈ ਸੋਚ ਹੈ, ਨਾ ਖੁਆਇਸ਼ ਹੈ, ਨਾ ਕੋਈ ਹੋਰ ਮਨਸੂਬੇ ਨੇ। ਸੋ ਇਜਾਜ਼ਤ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.